ਦਲਜੀਤ ਸਿੰਘ ਜੀ, ਆਮ ਆਦਮੀ ਪਾਰਟੀ ਦੇ ਐਮਐਲਏ Anmol Gagan Maan ਇਸ ਵਕਤ ਕਾਫੀ ਚਰਚਾ ਵਿੱਚ ਨੇ। ਇੱਕ ਤਾਂ ਉਹਨਾਂ ਦੀ ਪੁਰਾਣੀ ਜੋ ਵੀਡੀਓ ਹੈ ਉਹ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਪੰਜ ਮਿੰਟ ਵਿੱਚ ਅਸੀਂ ਐਮਐਸਪੀ ਦੇਵਾਂਗੇ, ਸਾਡੀ ਸਰਕਾਰ ਬਣ ਜਾਵੇ। ਦੂਜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੋ ਇੱਕ ਪਰੌਂਠੇ ਨੂੰ ਲੈ ਕੇ, ਕਿਵੇਂ ਦੇ ਦੋਨੋਂ ਵੀਡੀਓ ਇਸ ਵਕਤ ਵਾਇਰਲ ਹੋਣ ਨੂੰ ਲੈ ਕੇ?
ਹਾਂ ਦੇਖੋ ਦੇਖੋ ਜਿਹੜੀ ਗੱਲ ਤੁਸੀਂ ਕੀਤੀ ਨਾ ਪੰਜ ਮਿੰਟ 'ਚ ਐਮਐਸਪੀ ਦੇਣ ਵਾਲੀ, ਇਹ ਸਰਕਾਰ ਬਣਨ ਤੋਂ ਪਹਿਲਾਂ ਦੀ ਅਨਮੋਲ ਗਗਨ ਮਾਨ ਹੋਰੀ ਐਵੇਂ ਹੀ ਜਿਵੇਂ ਕਹਿੰਦੇ ਹੁੰਦੇ ਨਾ ਵੀ ਪਤਾ ਨਹੀਂ ਹੁੰਦਾ, ਜਿਸ ਫੀਲਡ 'ਚ ਤੁਸੀਂ ਨਵੇਂ-ਨਵੇਂ ਜਾਂਦੇ ਹੋ ਤੇ ਤੁਹਾਨੂੰ ਕਈ ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਲੈ ਮੈਂ ਤੇ ਫੱਟੇ ਚੱਕ ਦਿਆਂਗੀ ਜਾਂ ਚੱਕ ਦਿਆਂਗਾ, ਮੈਂ ਤੇ ਪਹਿਲਾਂ ਪੋਲਿਟਿਕਸ 'ਚ ਆ ਹੀ ਨਹੀਂ ਸਕਿਆ, ਹੁਣ ਜਦੋਂ ਆ ਗਿਆ ਤੇ ਮੈਂ ਤੇ ਬਦਲਾਅ ਵਾਲੀਆਂ ਨੇਰੀਆਂ ਲਿਆ ਦੇਵਾਂਗਾ। ਜਿਵੇਂ ਆਮ ਆਦਮੀ ਪਾਰਟੀ ਸਾਰੀ ਹੀ ਕਹਿੰਦੀ ਹੁੰਦੀ ਸੀ ਕਿ ਅਸੀਂ ਇੱਕ ਵਾਰੀ ਆ ਗਏ ਤਾਂ ਤੁਸੀਂ ਦੇਖਿਓ ਬਣਦਾ ਕੀ ਪੰਜਾਬ ਦਾ। ਸੋ ਬਣਿਆ ਜੋ ਹੈਗਾ ਉਹ ਤੁਹਾਡੇ ਸਾਹਮਣੇ ਹੀ ਹੈ। ਸੋ ਬੀਬੀ ਜੀ ਅਨਮੋਲ ਗਗਨ ਮਾਨ ਵਧੀਆ ਕੈਰੀਅਰ ਸੀ, ਵਧੀਆ ਗਾਣੇ ਇਹਨਾਂ ਦੇ ਹੁੰਦੇ ਸੀ, ਮੈਂ ਵੀ ਸੁਣਦਾ ਹੁੰਦਾ ਸੀ। ਸੋ ਉਸ ਤੋਂ ਬਾਅਦ ਅਚਾਨਕ ਇਹਨਾਂ ਨੂੰ ਜਿਹੜਾ ਚੜ੍ਹਿਆ ਬੁਖਾਰ ਰਾਜਨੀਤੀ ਦਾ, ਤੇ ਕਹਿੰਦੇ ਆ ਕਿ ਰਾਜਨੀਤੀ ਚ ਆਉਣਾ, ਤੇ ਕਹਿੰਦੇ ਪਾਰਟੀ ਕਿਹੜੀ ਹੈ, ਕਹਿੰਦੇ ਸਭ ਤੋਂ ਇਮਾਨਦਾਰ ਤੇ ਆਮ ਆਦਮੀ ਪਾਰਟੀ ਹੈ। ਫਿਰ ਇਹਨਾਂ ਨੇ ਉਧਰ ਦਾ ਰੁਖ ਕੀਤਾ। ਸੋ ਤੁਹਾਨੂੰ ਇਹ ਵੀ ਨਾਲ ਨਾਲ ਮੈਂ ਦੱਸਦਾ ਚੱਲਾਂ ਕਿ ਆਮ ਆਦਮੀ ਪਾਰਟੀ ਦੀ ਇਮਾਨਦਾਰੀ ਵੇਖ ਕੇ ਪਹਿਲਾਂ ਵੀ ਹੋਰ ਬੜੇ ਕਲਾਕਾਰ, ਵੱਡੀਆਂ ਸ਼ਖਸੀਅਤਾਂ ਆਈਆਂ, ਜਿਹਦੇ ਵਿੱਚ ਗੁਰਪ੍ਰੀਤ ਘੁੱਗੀ ਵੀ ਸੀ, ਤੇ ਉਸ ਤੋਂ ਬਾਅਦ ਧਰਮਵੀਰ ਗਾਂਧੀ ਹੋਰੀ ਵੀ ਸੀ, ਸੁੱਚਾ ਸਿੰਘ ਛੋਟੇਪੁਰ ਹੋਰੀ ਵੀ ਸੀ, ਤੇ ਇੱਕ ਹੋਰ ਸੀ ਜੱਸੀ ਜਸਰਾਜ ਜਿਹੜਾ ਅੱਜ ਕੱਲ੍ਹ bjp ਦੇ ਵਿੱਚ ਹੈ। ਇਸ ਤੋਂ ਇਲਾਵਾ ਹੋਰ ਵੀ ਬੜੇ ਲੋਕ ਸੀ ਜਿਹੜੇ ਇਮਾਨਦਾਰੀ ਵੇਖ ਕੇ ਤੇ ਆਮ ਆਦਮੀ ਪਾਰਟੀ ਚ ਆਏ, ਪਰ ਟਾਈਮ ਦੇ ਨਾਲ ਹੀ ਸਰਕਾਰ ਬਣਨ ਤੋਂ ਪਹਿਲਾਂ ਹੀ ਉਹ ਛੱਡ ਛਡਾ ਕੇ ਨਿਕਲ ਗਏ। ਹੁਣ ਅਨਮੋਲ ਗਗਨ ਮਾਨ ਹੋਰੀ ਜਦੋਂ ਆਉਂਦੇ ਆ, ਸਰਕਾਰ ਇਹਨਾਂ ਦੀ ਬਣੀ ਨਹੀਂ ਹੁੰਦੀ, ਤਾਂ ਉਸ ਵੇਲੇ ਕਹਿ ਦਿੰਦੇ, ਚੁਟਕੀ ਮਾਰ ਕੇ ਕਹਿੰਦੇ ਨੇ ਇਹ ਪਬਲਿਕਲੀ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਸਾਡੀ ਸਰਕਾਰ ਬਣਾਓ, ਪੰਜ ਮਿੰਟ ਚ ਐਮਐਸਪੀ ਦੇ ਦਿਆਂਗੇ, ਮੈਨੂੰ ਇਹ ਸੁਨੇਹਾ ਕੇਜਰੀਵਾਲ ਜੀ ਨੇ ਲਾ ਕੇ ਭੇਜਿਆ। ਅੱਜ ਹੁਣ ਤੁਸੀਂ ਦੇਖੋ ਵੀ ਜਿੱਦਾਂ ਦਾ ਕਿਸਾਨੀ ਸੰਘਰਸ਼ ਦੁਬਾਰਾ ਸ਼ੁਰੂ ਹੋਇਆ, ਕੇਜਰੀਵਾਲ ਦਾ ਇੱਕ ਵੀ ਬਿਆਨ ਆਇਆ ਇਹਦੇ ਉੱਤੇ? bhagwant mann ਹੋਰੀ ਬੋਲੇ ਨੇ? ਹਾਲਾਂਕਿ ਇਨਡਾਇਰੈਕਟਲੀ ਇਹ ਕੇਂਦਰ ਦਾ ਸਾਥ ਦੇ ਰਹੇ ਆ, ਕਿਉਂਕਿ ਰਸਤਿਆਂ ਦੇ ਵਿੱਚ ਲੋਕਾਂ ਦੀਆਂ ਟਰਾਲੀਆਂ ਰੋਕੀਆਂ ਜਾ ਰਹੀਆਂ ਕਿਸਾਨਾਂ ਦੀਆਂ, ਟਰੈਕਟਰ ਰੋਕ ਕੇ ਜਾ ਰਹੇ ਨੇ, ਜੇਸੀਬੀਆਂ ਰੋਕੀਆਂ ਜਾ ਰਹੀਆਂ ਲੋਕਲ ਲੈਵਲ ਦੇ ਉੱਤੇ। ਸੋ ਮਤਲਬ ਕਹਿਣ ਦਾ ਵੀ ਐਮਐਸਪੀ ਵਾਲੀ ਗੱਲ ਤਾਂ ਇੱਕ ਸਿਰਿਓਂ ਝੂਠੀ ਪੈ ਗਈ। ਜਿੱਦਾਂ ਕਿਸੇ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਨਾ ਗੁਟਕਾ ਸਾਹਿਬ ਹੱਥ 'ਚ ਫੜ ਕੇ ਕਿ ਮੇਰੀ ਸਰਕਾਰ ਬਣਾਓ ਤੇ ਮੈਂ ਨਸ਼ੇ ਜਿਹੜਾ ਲੱਕ, ਨਸ਼ੇ ਦਾ ਲੱਕ ਤਿੰਨ ਹਫ਼ਤਿਆਂ 'ਚ, ਚਾਰ ਹਫ਼ਤਿਆਂ 'ਚ ਤੋੜ ਦਿਆਂਗਾ। ਉਸ ਤੋਂ ਬਾਅਦ ਉਹ ਕਹਿੰਦਾ ਰਿਹਾ, ਮਤਲਬ ਕਿ ਜਿੱਦਾਂ ਕਹਿੰਦੇ ਸ਼ਰਮਿੰਦਾ ਜਿਹਾ ਬੰਦਾ ਹੋ ਜਾਂਦਾ, ਉਹ ਕਹਿੰਦਾ ਰਿਹਾ ਲੱਕ ਤਾਂ ਤੋੜ ਦਿੱਤਾ, ਬਸ ਹੁਣ ਥੋੜਾ ਬਹੁਤਾ ਹੀ ਹੈ, ਲੰਗੜਾ ਕੇ ਹੀ ਤੁਰਦਾ ਡਰੱਗ ਡਰੱਗ ਦਾ ਜਿਹੜਾ ਧੰਦਾ ਹੈਗਾ। ਮੈਂ ਕਹਿੰਦਾ ਲੱਕ ਟੁੱਟ ਚੁੱਕਿਆ। ਤੁਸੀਂ ਦੇਖ ਲਓ ਅੱਜ ਜੇ ਉਸ ਵੇਲੇ ਲੱਕ ਤੋੜਿਆ ਹੁੰਦਾ ਤੇ ਅੱਜ ਅੱਜ ਜਿਹੜੇ ਨੌਜਵਾਨ ਮਰ ਰਹੇ ਨੇ ਉਹ ਨਾ ਮਰਦੇ ਹੁੰਦੇ। ਪੰਜਾਬ 'ਚ ਨਸ਼ਾ ਵਧਿਆ ਹੀ ਹੈ, ਨਾ ਕਿ ਘਟਿਆ। ਆਮ ਆਦਮੀ ਪਾਰਟੀ ਦੇ ਆਉਣ ਤੋਂ ਬਾਅਦ ਵੀ ਬਹੁਤ ਵਧਿਆ। ਹੁਣ ਜਿਹੜੀ ਗੱਲ ਤੁਸੀਂ ਦੂਜੀ ਕੀਤੀ ਹੈ ਕਿ ਇੱਕ ਪੋਸਟ ਪਾਈ ਅਨਮੋਲ ਗਗਨ ਮਾਨ ਹੋਰਾਂ ਨੇ, ਇੱਕ ਪਾਸੇ ਤਾਂ ਇਹਨਾਂ ਦੀ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਖਿੱਚਧੂਹ ਹੋ ਰਹੀ ਸੀ ਗੱਲਾਂ ਬਾਤਾਂ ਦੇ ਨਾਲ, ਤੇ ਦੂਸਰੇ ਪਾਸੇ ਪੋਸਟ ਪਾ ਦਿੰਦੇ ਨੇ, ਕਹਿੰਦੇ ਵੀ ਜਦੋਂ ਕਿ ਟਾਈਮ ਉਸ ਤਰ੍ਹਾਂ ਦਾ ਚੱਲਦਾ ਹੋਵੇ ਤੇ ਫਿਰ ਕਈ ਵਾਰੀ ਹੋਰ ਤੇ ਹੋਰ ਗਲਤੀਆਂ ਹੋ ਜਾਂਦੀਆਂ। ਹੁਣ ਇਹ ਕੀ ਕਰ ਰਹੇ ਨੇ ਕਿ ਇੱਕ ਸੰਸਥਾ ਨੇ ਇੱਕ ਪਰੌਂਠਾ ਬਣਾਇਆ ਜੀ, ਪਰੌਂਠਾ ਪਰੌਂਠੇ ਸਵੇਰੇ ਸਵੇਰੇ ਖਾਈਦੇ ਨਾ ਜਿਹੜਾ ਚਾਹ ਨਾਲ ਦਹੀਂ ਨਾਲ, ਆਮ ਘਰਾਂ ਦੇ ਵਿੱਚ ਆਲੂ ਵਾਲੇ, ਮੂਲੀਆਂ ਵਾਲੇ, ਦੂਜੇ ਤੀਜੇ। ਸੋ ਇਹ ਉਹ ਪਰੌਂਠੇ ਦੀ ਗੱਲ ਹੋ ਰਹੀ ਹੈ। ਪਰੌਂਠਾ ਉਹ ਸੰਸਥਾ ਨੇ ਬਣਾਇਆ, ਕੋਈ ਹੋਟਲ ਹੈ, ਕੋਈ ਵੱਡੀ ਸੰਸਥਾ ਕੋਈ ਖਾਣ ਪੀਣ ਵਾਲਾ ਸਮਾਨ ਬਣਾਉਂਦੀ ਹੈ। ਸੋ ਉਹਨਾਂ ਨੇ ਸੈਂਤੀ ਜਿਹੜਾ ਸੈਂਤੀ ਕਿਲੋ ਦਾ ਮੇਰੇ ਹਿਸਾਬ ਦੇ ਨਾਲ ਜਿਹੜਾ ਇੱਕ ਪਰੌਂਠਾ ਹੈ ਉਹ ਬਣਾਇਆ। ਉਹ ਬਹੁਤ ਵੱਡਾ ਪਰੌਂਠਾ ਕਹਿ ਲਓ ਆਪਾਂ, ਇੱਕ ਅੱਠ ਦਸ ਫੁੱਟ ਦਾ ਇੱਕ ਪਾਸੇ ਨੂੰ ਤੇ ਅੱਠ ਫੁੱਟ ਦਾ ਇੱਕ ਪਾਸੇ ਨੂੰ ਹੋਏਗਾ ਸ਼ਾਇਦ, ਜੇ ਮੈਂ ਗਲਤ ਨਾ ਹੋਵਾਂ। ਸੋ ਉਹ ਬਣਾ ਦਿੱਤਾ ਉਹਨਾਂ ਨੇ ਤੇ Anmol Gagan Maan ਜੀ ਇੰਨੇ ਖੁਸ਼ ਹੋਏ ਕਿ ਪੋਸਟ ਪਾ ਦਿੱਤੀ ਇਹਨਾਂ ਨੇ। ਪੋਸਟ ਪਾ ਕੇ ਲਿਖਿਆ ਕਿ ਮੈਂ ਮੁਬਾਰਕਾਂ ਦਿੰਨੀ ਆ, ਗਿਨੀਜ਼ ਬੁੱਕ ਰਿਕਾਰਡ ਦੇ ਵਿੱਚ ਇਹਨਾਂ ਨੇ ਪਰੌਂਠਾ ਬਣਾ ਕੇ ਦਿਖਾ ਦਿੱਤਾ। ਸੋ ਸਾਨੂੰ ਹੈਰਾਨਗੀ ਇਸ ਗੱਲ ਦੀ ਹੁੰਦੀ ਹੈ ਕਿ ਤੁਹਾਨੂੰ ਪਰੌਂਠੇ ਬਣਾਉਣ ਕਰਕੇ ਚੁਣਿਆ। ਪਰੌਂਠੇ ਬਣਾਉਣ ਵਾਲੇ ਤਾਂ ਸਾਡੇ ਕੋਲ ਬੜੇ ਬੜੇ ਵਧੀਆ ਹਲਵਾਈ ਹੈਗੇ ਨੇ ਪੰਜਾਬ 'ਚ, ਸਾਡੇ ਬੜੇ ਵੱਡੇ ਵੱਡੇ ਹੋਟਲ ਰੈਸਟੋਰੈਂਟ ਨੇ, ਪਰੌਂਠੇ ਉਹ ਆਪ ਹੀ ਬਣਾ ਲੈਣਗੇ। ਤੇ ਜੇ ਉਹ ਤੁਸੀਂ ਸੈਂਤੀ ਕਿਲੋ ਦਾ ਪਰੌਂਠਾ ਜਿਹੜਾ ਬਣਾ ਵੀ ਲਿਆ ਤੇ ਉਹਦੇ ਵਿੱਚ ਕੀ ਮਾਰਕਾ ਮਾਰ ਲਿਆ ਪੰਜਾਬ ਲਈ? ਪੰਜਾਬ ਦਾ ਉਸ ਪਰੌਂਠੇ ਦੇ ਨਾਲ ਭਲਾ ਹੋ ਗਿਆ। ਜੇ ਉਹ ਪਰੌਂਠਾ ਨਾ ਬਣਦਾ ਤੇ ਪੰਜਾਬ ਦੀ ਬਿਜਲੀ ਦਾ ਸਰਕਟ ਜਿਹੜਾ ਉਹ ਬੰਦ ਹੋ ਜਾਣਾ ਸੀ ਜਾਂ ਹੜ੍ਹ ਆਉਣੇ ਬੰਦ ਹੋ ਜਾਣੇ ਸੀ। ਤੁਸੀਂ ਦੇਖੋ ਹਾਲਾਤ ਕਿਹੋ ਜਿਹੇ ਨੇ ਸਾਡੇ ਮੰਤਰੀਆਂ ਦੇ, ਇਹ ਪਰੌਂਠਿਆਂ ਦੀ ਵਧਾਈ ਦਿੰਦੇ ਪਏ ਨੇ ਤੇ ਦੂਸਰੇ ਪਾਸੇ ਉਹ ਦੌਰ ਚੱਲ ਰਿਹਾ ਜਦੋਂ ਸ਼ੁਭਕਰਨ ਸਿੰਘ ਦੇ ਗੋਲੀ ਵੱਜੀ ਹੈ ਤੇ ਉਹ ਸ਼ਹੀਦੀ ਪਾ ਗਿਆ, ਉਹਦਾ ਸੰਸਕਾਰ ਹੋ ਰਿਹਾ ਉਹਨਾਂ ਦਿਨਾਂ ਦੇ ਵਿੱਚ, ਤੇ ਬੀਬੀ ਅਨਮੋਲ ਗਗਨ ਮਾਨ ਜੀ ਮੰਤਰੀ ਜੋ ਪੰਜਾਬ ਦੇ ਨੇ ਉਹ ਪਰੌਂਠਿਆਂ ਦੇ ਉੱਤੇ ਵਧਾਈ ਦੇ ਰਹੇ ਆ। ਅਸੀਂ ਇਹ ਨਹੀਂ ਕਹਿੰਦੇ ਕਿ ਗਿਨੀਜ਼ ਬੁੱਕ ਦੇ ਵਿੱਚ ਰਿਕਾਰਡ ਨਹੀਂ ਬਣਨੇ ਚਾਹੀਦੇ, ਪੰਜਾਬ ਨੂੰ ਰਿਕਾਰਡ ਨਹੀਂ ਬਣਾਉਣੇ ਚਾਹੀਦੇ, ਪਰ ਉਹ ਸੰਸਥਾ ਜੀ ਸਦਕੇ ਬਣਾਵੇ, ਉਹ ਕੰਮ ਕਰੇ, ਉਹ ਉਸ ਤੋਂ ਬਾਅਦ ਆਪਣੀ ਸਟੇਟਮੈਂਟ ਜਾਰੀ ਕਰੇ, ਲਓ ਜੀ ਅਸੀਂ ਆਹ ਰਿਕਾਰਡ ਬਣਾਇਆ ਤੇ ਆਹ ਗਿਨੀਜ਼ ਬੁੱਕ ਦੇ ਵਿੱਚ ਸਾਡਾ ਆ ਗਿਆ। ਸੋ ਮੰਤਰੀ ਪੰਜਾਬ ਦੀ ਹੋਵੇ ਤੇ ਇੱਕ ਪਰੌਂਠੇ ਦੇ ਉੱਤੇ ਬਿਆਨ ਦਿੰਦੀ ਹੋਵੇ ਤੇ ਦੂਸਰੇ ਪਾਸੇ ਪੰਜਾਬ ਦੀਆਂ ਮੁਸ਼ਕਲਾਂ ਦੇ ਉੱਤੇ ਇੱਕ ਵੀ ਬਿਆਨ ਬੀਬੀ ਅਨਮੋਲ ਗਗਨ ਮਾਨ ਜੀ ਦਾ ਨਾਂ ਆਉਂਦਾ ਹੋਵੇ, ਸੋ ਫਿਰ ਆਪਾਂ ਕੀ ਸਮਝ ਲਈਏ ਇਹ ਕਿੰਨੇ ਕੁ ਸੁਹਿਰਦ ਲੀਡਰ ਜਿਹੜੇ ਨੇ ਅਸੀਂ ਪੰਜਾਬ ਨੂੰ ਦੇ ਦਿੱਤੇ ਆ, ਜਿਹੜੇ ਅੱਜ ਘੁੰਮ ਘੁਮਾ ਕੇ ਤੇ ਉਹੀ ਕਹਿੰਦੇ ਨਾ ਵੀ ਜਿੱਦਾਂ ਦੇ ਬੈਕਗ੍ਰਾਉਂਡ ਤੋਂ ਬੰਦਾ ਆਇਆ ਹੋਵੇ ਤੇ ਉਸ ਤਰੀਕੇ ਦੇ ਵਿੱਚ ਹੀ ਖੁਸ਼ ਰਹਿੰਦਾ। ਉਹਨੂੰ ਇਹ ਨਹੀਂ ਹੁੰਦਾ ਵੀ ਹਾਂ ਬਹੁਤ ਵੱਡੇ ਵੱਡੇ ਕੰਮ ਕਰਨ ਵਾਲੇ ਪੰਜਾਬ ਦੇ ਬੜੇ ਨਸ਼ੇ ਨਾਲ ਪੁੱਤ ਮਰ ਰਹੇ ਨੇ, ਪਾਣੀਆਂ ਦਾ ਦੂਜਾ ਤੀਜਾ ਕਿਸਾਨੀ ਦਾ ਮਸਲਾ ਜੋ ਕਿ ਚੱਲ ਰਿਹਾ। ਸੋ ਇਹਨਾਂ ਨੂੰ ਇਹ ਨਹੀਂ ਹੁੰਦਾ, ਇਹਨਾਂ ਨੂੰ ਇਹੀ ਹੁੰਦਾ ਵੀ ਉਹੀ ਐਂਟਰਟੇਨਮੈਂਟ ਵਾਲਾ ਪੱਖ ਜਿਹੜਾ ਹੈਗਾ ਉਹ ਚੱਲਦਾ ਰਹੇ, ਮਤਲਬ ਕਿ ਜੋ ਚਾਹੁੰਦੇ ਹੁੰਦੇ ਨੇ, ਜੋ ਅੰਦਰ ਹੁੰਦਾ ਚੱਲਦਾ ਉਹੀ ਬਾਹਰ ਆਉਂਦਾ। ਸੋ ਪਰੌਂਠਿਆਂ ਦੇ ਉੱਤੇ ਵਧਾਈਆਂ ਦੇਣੀਆਂ ਇਹ ਕਿੰਨਾ ਕੁ ਮੈਨੂੰ ਲੱਗਦਾ ਵੀ ਇੱਕ ਸੁਹਿਰਦ ਲੀਡਰ ਦਾ ਜਾਂ ਇੱਕ ਸੁਹਿਰਦ ਆਪਾਂ ਕਿਸੇ ਪੜ੍ਹੇ ਲਿਖੇ ਇਨਸਾਨ ਦਾ ਵੀ ਕਹਿ ਲਈਏ ਵੀ ਇਹ ਬਿਆਨ ਨਹੀਂ ਬਣਦਾ ਹੈਗਾ, ਕਿਸ ਅਹੁਦੇ ਦੇ ਉੱਤੇ ਬੈਠੇ ਹੋ ਤੇ ਕਿਹੋ ਜਿਹੇ ਤੁਸੀਂ ਬਿਆਨ ਦੇ ਰਹੇ ਹੋ। ਸੋ ਆਹ ਹਾਲਾਤ ਇਸ ਵੇਲੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਨੇ। ਵੈਸੇ ਤਾਂ ਇਹ ਬੋਲਦੇ ਨਹੀਂ, ਬਾਨਵੇਂ ਦੇ ਬਾਨਵੇਂ ਜਿੰਨੇ ਵੀ ਬਾਨਵੇਂ ਐਮ ਐਲ ਏ ਨੇ ਨਾ, ਉਹਨਾਂ ਦਾ ਕਿਸੇ ਵੀ ਪੰਜਾਬ ਦੇ ਮਸਲੇ ਦੇ ਉੱਤੇ ਅੱਜ ਅੱਜ ਕੱਲ੍ਹ ਤੁਸੀਂ ਬਿਆਨ ਨਹੀਂ ਸੁਣ ਰਹੇ ਹੋਵੋਗੇ। ਮੈਂ ਤਾਂ ਪਿਛਲੇ ਛੇ ਮਹੀਨਿਆਂ ਤੋਂ ਕਿਸੇ ਨੂੰ ਨਹੀਂ ਸੁਣਿਆ। ਕੋਈ ਨੀਂਹ ਪੱਥਰ ਰੱਖਦੇ, ਕਿਤੇ ਲੰਗਰ ਲਾਣ ਦੇ ਉੱਥੇ ਚਲੇ ਜਾਵੇ, ਕਿਸੇ ਦੇ ਕੁੜੀ ਦੇ ਵਿਆਹ ਤੇ ਚਲੇ ਜਾਵੇ, ਉਹ ਉਹ ਠੀਕ ਹੈ, ਇੰਨਾ ਕੁ ਚੱਲੀ ਜਾਂਦਾ, ਕੋਈ ਹੋਰ ਮਾੜਾ ਮੋਟਾ ਕੰਮ ਚੱਲ ਜਾਵੇ। ਪਰ ਜੇ ਕਹੀਏ ਕੋਈ ਪੰਜਾਬ ਲੈਵਲ ਦਾ ਬਿਆਨ ਜਿਹੜਾ ਹੈਗਾ ਜੋ ਪੰਜਾਬ ਦੀ ਭਲਾਈ ਕਰ ਸਕਦਾ ਹੋਵੇ, ਮੈਂ ਤਾਂ ਸੁਣਿਆ ਨਹੀਂ। ਸੋ ਉਲਟਾ ਤੁਸੀਂ ਇਹੋ ਜਿਹੇ ਬਿਆਨ ਦੇ ਕੇ ਤੇ ਆਪਣਾ ਮਜ਼ਾਕ ਹੀ ਜਿਹੜਾ ਹੈਗਾ ਉਹ ਬਣਾ ਰਹੇ ਹੋ। ਸੋ ਇੱਥੋਂ ਪਤਾ ਲੱਗਦਾ ਵੀ ਤੁਸੀਂ ਕਿੰਨੇ ਕੁ ਸੁਹਿਰਦ ਹੈਗੇ ਹੋ ਪੰਜਾਬ ਨੂੰ ਲੈ ਕੇ ਤੇ ਅੱਗੋਂ ਤੁਸੀਂ ਕੀ ਕਰੋਗੇ। ਜੇ ਇਸ ਤਰ੍ਹਾਂ ਚੱਲਦਾ ਰਿਹਾ ਤੇ ਭਾਈ ਅੱਗੋਂ ਇਹ ਨਾ ਸੋਚਿਓ ਕਿ ਦੁਬਾਰਾ ਤੁਹਾਡੀ ਪਾਰਟੀ ਜਿਹੜੀ ਹੈ ਉਹ ਪੰਜਾਬ ਦੀ ਸੱਤਾ ਦੇ ਵਿੱਚ ਆ ਜਾਏਗੀ। ਇਹ ਤਾਂ ਮੈਨੂੰ ਲੱਗਦਾ ਵੀ ਦੋਵਾਂ ਸਾਲਾਂ ਦੇ ਵਿੱਚ ਹੀ ਲੋਕਾਂ ਦਾ ਮੋਹ ਜਿਹੜਾ ਉਹ ਭੰਗ ਹੋ ਗਿਆ ਤੁਹਾਡੇ ਤੋਂ। ਸੋ ਥੋੜਾ ਸੰਭਲ ਕੇ ਸੁਧਾਰ ਕਰਕੇ ਜਿਹੜਾ ਸਹੀ ਤਰੀਕੇ ਦੇ ਨਾਲ ਚੱਲੋਗੇ, ਪੰਜਾਬ ਦਾ ਅਸਲ ਭਲਾ ਕਰੋਗੇ, ਸਿਰਫ ਇਸ਼ਤਿਹਾਰਬਾਜ਼ੀ 'ਚ ਨਹੀਂ, ਅਸਲ ਭਲਾ ਕਰੋਗੇ ਤਾਂ ਫਿਰ ਲੋਕ ਪਸੰਦ ਕਰਨਗੇ, ਅਦਰਵਾਈਜ਼ ਫਿਰ ਪਰੌਂਠਿਆਂ ਤੱਕ ਹੀ ਰਹਿ ਜਾਣਾ, ਸਵੇਰੇ ਖਾ ਲਏ ਜਾਂ ਸ਼ਾਮ ਨੂੰ ਖਾ ਲਏ। ਜੀ
ਹਾਂ ਦਲਜੀਤ ਜੀ, ਮੈਂ ਸਵਾਲ ਨਾਲ ਇੱਕ ਗੱਲ ਹੋਰ ਕੰਟੀਨਿਊ ਕਰਾਂਗਾ।
ਜੀ
ਮੈਂ ਪੁੱਛਣਾ ਚਾਹਾਂਗਾ ਕਿ ਜੋ ਬਿਆਨ Anmol Gagan Maan ਦਾ ਆਇਆ ਸੀ ਕਿ ਪੰਜ ਮਿੰਟ ਵਿੱਚ ਐਮਐਸਪੀ, ਉਹ ਸਿਰਫ ਔਰ ਸਿਰਫ ਕਹਿ ਲਓ ਕਿ ਇੱਕ ਵੀਡੀਓ ਰਹਿ ਗਈ ਸੀ ਜਾਂ ਉਸ ਦੇ ਨਾਲ ਕਿਸਾਨਾਂ ਦੇ ਦਿਲਾਂ ਤੇ ਕੋਈ ਅਸਰ ਪਿਆ ਸੀ ਜਿਹਦੇ ਕਰਕੇ ਕੁਝ ਵੋਟਾਂ ਆਮ ਆਦਮੀ ਪਾਰਟੀ ਵੱਲ ਕੁਝ ਜ਼ਿਆਦਾ ਆ ਗਈਆਂ?
ਨਹੀਂ ਨਹੀਂ ਬਿਲਕੁਲ ਬਿਲਕੁਲ ਜੀ, ਇਹ ਇਹਨਾਂ ਦੇ ਜਿਹੜੇ ਬਿਆਨ ਸੀ ਨਾ, ਹੁਣ bhagwant mann ਹੋਰਾਂ ਦਾ ਆਪਣਾ ਦੇਖ ਲਓ ਨਾ ਤੁਸੀਂ, ਐਡੇ ਵੱਡੇ ਵੱਡੇ ਬਿਆਨ, ਇੱਕ ਬਿਆਨ ਦੇ ਨਾਲ ਕਿਸੇ ਇਹ ਜਾ ਕੇ ਜਦੋਂ ਕਿਤੇ ਸਭਾ ਦੇ ਵਿੱਚ ਬੋਲਦੇ ਹੁੰਦੇ ਸੀ, ਇਹ ਤਾਂ ਦੁਨੀਆ ਨੂੰ ਕੀਲ ਕੇ ਰੱਖ ਲੈਂਦੇ ਸੀ। ਮੈਂ ਇਹ ਨਹੀਂ ਕਹਿੰਦਾ ਕਿ bhagwant mann ਅਹ ਮਤਲਬ ਕਿ ਉਹਨੂੰ ਬੋਲਣ ਦਾ ਨਹੀਂ ਪਤਾ, ਇੱਕ ਬਹੁਤ ਵਧੀਆ ਬੁਲਾਰਾ bhagwant mann, ਮਤਲਬ ਕਹਿ ਲਓ ਵੀ ਜਿੰਨੀ ਦੁਨੀਆ ਅੱਗੇ ਬੈਠੀ ਹੁੰਦੀ ਹੈ, ਇਹ ਇਹ ਇੱਕ ਹੁਨਰ ਹੁੰਦਾ, ਇੱਕ ਕਲਾ ਹੁੰਦੀ ਹੈ, ਜਿਸ ਜਿਸ ਦੇ ਆਧਾਰ ਦੇ ਉੱਤੇ ਅੱਜ bhagwant mann ਮੁੱਖ ਮੰਤਰੀ ਬਣਿਆ। ਇਹ ਕਲਾ ਹੈ ਜਿਹੜੀ, ਜਿਹੜਾ ਇੱਕ ਬੁਲਾਰਾ ਹੋਣਾ, ਇੱਕ ਵਧੀਆ ਬੁਲਾਰਾ ਹੋਣਾ, ਲੋਕਾਂ ਨੂੰ ਗੱਲਾਂ ਦੇ ਨਾਲ ਕੀਲ ਲੈਣਾ, ਸੋ ਇਹ ਇੱਕ ਕਲਾ ਹੁੰਦੀ ਹੈ, ਹੁਨਰ ਹੁੰਦਾ। ਪਰ ਮੈਂ ਤੁਹਾਨੂੰ ਇਹਦੇ ਨਾਲ ਇਹ ਵੀ ਦੱਸ ਦੇਣਾ ਚਾਹੁੰਦਾ, ਹਰ ਕੋਈ ਬੁਲਾਰਾ ਜਿਹੜਾ ਹੈ ਉਹ ਸਿਰਫ ਇਹ ਨਹੀਂ ਹੁੰਦਾ ਕਿ ਉਹ ਸਟੇਜ ਦੇ ਉੱਤੇ ਜੇ ਵਧੀਆ ਬੋਲਦਾ ਤੇ ਉਹ ਕਿਰਦਾਰ ਵਾਈਜ਼, ਅਸੀਂ ਕਿਰਦਾਰ ਦੇ ਉੱਤੇ ਉਸ ਤਰੀਕੇ ਨਾਲ ਨਹੀਂ, ਮੈਂ ਇੱਕ ਜਨਰਲੀ ਐਗਜ਼ਾਮਪਲ ਦਿੰਦਾ ਪਿਆ। ਮਤਲਬ ਇਹ ਆਮ ਤੁਸੀਂ ਦੇਖੋਗੇ ਕਿ ਜਦੋਂ ਕੋਈ, ਜੇ ਅੱਜ ਮੈਂ ਵੀ, ਅੱਛਾ ਮੈਂ ਆਪਣੇ ਤੇ ਢੁਕਾ ਲੈਣਾ, bhagwant mann ਦੀ ਗੱਲ ਮੈਂ ਰਹਿਣ ਦਿੰਦਾ, ਜੇ ਮੈਂ ਅੱਜ ਕੋਈ ਵਧੀਆ ਗੱਲ ਕਰ ਰਿਹਾ, ਤੁਹਾਨੂੰ ਚੰਗੀ ਲੱਗਦੀ ਹੈ, ਤਾਂ ਇਹ ਨਹੀਂ ਹੈ ਕਿ ਮੈਂ ਕਿਰਦਾਰ ਵਾਈਜ਼ ਵੀ ਓਨਾ ਹੀ ਵਧੀਆ ਹੋਵਾਂਗਾ। ਇਹ ਕਿਤੇ ਕਿਤੇ ਹੁੰਦਾ ਕੋਈ ਸੌ ਬੰਦੇ ਚੋਂ, ਹਜ਼ਾਰ ਬੰਦੇ ਚੋਂ ਵੀ ਜਿਹੜਾ ਕਹਿਣੀ ਤੇ ਕਰਨੀ ਦਾ ਪੂਰਾ ਹੋਵੇ। ਇਹ ਨਹੀਂ ਹੈਗਾ ਵੀ ਜਿਹੜਾ ਬੋਲਦਾ ਵਧੀਆ ਤੇ ਉਹ ਜੀ ਉਹ ਕਿਰਦਾਰ ਵਾਈਜ਼ ਵੀ ਓਨਾ ਹੀ ਵਧੀਆ ਹੋਏਗਾ, ਠੀਕ ਹੈ ਨਾ। ਇਹ ਇਹ ਲੰਬੇ ਸਮੇਂ ਤੋਂ ਚੱਲਦਾ ਆਇਆ। ਹੁਣ ਜਿਹੜੇ ਪ੍ਰਕਾਸ਼ ਸਿੰਘ ਬਾਦਲ ਨੇ, ਉਹਨਾਂ ਬਾਰੇ ਵੀ ਇਹ ਮਸ਼ਹੂਰ ਸੀ ਕਿ ਉਹ ਲੈ ਵੀ ਜਿੱਥੇ ਕੋਈ ਬਿਆਨ ਦੇ ਦਿੰਦੇ ਆ, ਜਿੱਥੇ ਜਾ ਕੇ ਕੋਈ ਗੱਲ ਕਹਿ ਦਿੰਦੇ ਆ, ਤੇ ਉਹ ਅਗਲਾ ਬੰਦਾ ਕੀਲਿਆ ਜਾਂਦਾ ਸੀ। ਉਹਨਾਂ ਨੇ ਬਹੁਤ ਜਿਹੜੇ ਆਪਣੇ ਨਾਲ ਦੇ ਵੱਡੇ ਲੀਡਰ, ਆਪਣੇ ਆਪੋਜੀਸ਼ਨ ਵਾਲੇ ਲੀਡਰ ਜਿਹੜੇ ਨੇ, ਉਹ ਆਪਣੇ ਵੱਸ 'ਚ ਕਰ ਲਏ ਗੱਲਾਂ ਦੇ ਨਾਲ ਹੀ, ਉਹਨਾਂ ਦੀਆਂ ਗੱਲਾਂ ਇਦਾਂ ਦੀਆਂ ਹੁੰਦੀਆਂ ਸੀ। ਹੁਣ ਅੱਜ ਸੁਖਬੀਰ ਬਾਦਲ ਕੋਲ ਉਹ ਕਲਾ ਨਹੀਂ ਹੈ। ਸੁਖਬੀਰ ਬਾਦਲ ਜਿੰਨਾ ਮਰਜ਼ੀ ਜ਼ੋਰ ਲਾਈ ਜਾਏ ਤਾਂ ਉਹ ਦੇਖੋ ਕਿੱਥੇ ਕਿੱਥੋਂ ਦੇ ਕਿੱਥੇ ਅੱਜ ਪਹੁੰਚ ਗਏ ਨੇ, ਪੰਦਰਾਂ ਤੋਂ ਦੋ ਤੇ ਆ ਗਏ ਆ, ਹੈਨਾ। ਸੋ ਇਹ ਕਲਾ ਜਿਹੜੀ ਹੁੰਦੀ ਹੈ ਨਾ, ਉਹ ਕਰਦੀ ਕੰਮ। ਹੁਣ bhagwant mann ਦੇ ਵਿੱਚ ਇਹ ਕਲਾ ਸੀ, ਉਹਨੇ ਹੁਣ ਬਿਆਨ ਏਡੇ ਏਡੇ ਵਧੀਆ ਦਿੱਤੇ ਉਹ ਹਰ ਇੱਕ ਨੂੰ ਕਿ ਲੈ ਜੀ ਅਸੀਂ ਤਾਂ ਬਦਲਾਅ ਲੈ ਆਵਾਂਗੇ, ਅਸੀਂ ਤਾਂ ਐਂ ਕਰ ਦਿਆਂਗੇ, ਅਸੀਂ ਤਾਂ ਤੁਹਾਡੇ ਵਿੱਚ ਬਹਿ ਕੇ ਜਿਹੜਾ ਹੈ ਉਹ ਤੋਰੀ ਫੁਲਕਾ ਛਕਿਆ ਕਰਾਂਗੇ। ਕਦੇ ਤੁਸੀਂ ਵੇਖਿਆ ਕਿ ਉਹਨੇ ਉਹਨੇ ਇਹ ਵੀ ਕਹਿੰਦਾ ਕਿ ਕਦੇ ਤੁਸੀਂ ਵੇਖਿਆ ਇੱਕ ਮੁੱਖ ਮੰਤਰੀ ਆਮ ਲੋਕਾਂ ਦੇ ਵਿੱਚ ਵਿਚਰਦਾ ਹੋਵੇ? ਸੋ ਮਤਲਬ ਬਹੁਤ ਵੱਡੇ ਵੱਡੇ ਬਿਆਨ। ਉਹ ਜਿਹੜਾ ਤੁਸੀਂ ਕਹਿੰਦੇ ਹੋ ਕਿ ਐਮਐਸਪੀ ਵਾਲਾ ਬਿਆਨ ਪੰਜਾਂ ਮਿੰਟਾਂ ਵਾਲਾ, ਮਤਲਬ ਜਦੋਂ ਇਹਨਾਂ ਨੇ Anmol Gagan Maan ਹੋਰਾਂ ਨੇ ਕਿਹਾ ਤੇ ਉਸ ਤੋਂ ਬਾਅਦ ਕਿਸਾਨਾਂ ਤੇ ਕੀ ਅਸਰ ਹੋਇਆ? ਡੈਫੀਨੇਟਲੀ ਹੋਇਆ, ਕਿਉਂਕਿ ਕਿਸਾਨ ਅੱਕੇ ਪਏ ਸੀ ਬਾਦਲਾਂ ਕੋਲੋਂ, ਕੈਪਟਨਾਂ ਕੋਲੋਂ, ਵਾਰ-ਵਾਰ ਉਹ ਗੇੜ ਦੇ ਵਿੱਚ ਅੱਕੇ ਪਏ ਸੀ। ਉਹਨਾਂ ਨੂੰ ਲੱਗਦਾ ਸੀ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਕੁਛ ਨਾ ਕੁਛ ਜ਼ਰੂਰ ਕਰੇਗੀ ਆ ਕੇ। ਤੇ ਆ ਜਿਹੜਾ ਪੰਜਾਂ ਮਿੰਟਾਂ ਵਾਲਾ ਬਿਆਨ ਹੈਗਾ, ਹੁਣ ਕੈਪਟਨ ਨੂੰ ਵੋਟਾਂ ਪਈਆਂ ਸੀ, ਉਹਨੇ ਗੁਟਕਾ ਸਾਹਿਬ ਹੱਥ 'ਚ ਫੜਿਆ ਸੀ ਤੇ ਉਹ ਵੀ ਉਹਨੇ ਝੂਠ ਮਾਰਿਆ, ਉਹਦਾ ਉਹਦਾ ਪੋਲੀਟੀਕਲ ਕੈਰੀਅਰ ਖਤਮ ਹੋ ਗਿਆ।
ਤੇ ਇਹ ਹੁਣ ਜਿਹੜੇ ਇਹਨਾਂ ਨੇ ਕਿਹਾ ਆਮ ਲੋਕਾਂ ਵਾਸਤੇ ਜਿਹੜੀ ਇਹ ਗੱਲ ਬਣਾਈ ਕਿਸਾਨਾਂ ਨੂੰ ਕਿ ਪੰਜਾਂ ਮਿੰਟਾਂ 'ਚ ਐਮ ਐਸ ਪੀ ਦੇ ਦਿਆਂਗੇ, ਸੋ ਲੋਕਾਂ ਨੇ ਬਿਲਕੁਲ ਵੋਟਾਂ ਪਾਈਆਂ ਹੋਣਗੀਆਂ, ਅੱਜ ਉਹ ਵੀ ਦੇਖਦੇ ਨੇ। ਪਰ ਮੈਨੂੰ ਤਾਂ ਹੈਰਾਨਗੀ ਹੁੰਦੀ ਹੈ ਕਿ ਸਾਡੇ ਪੰਜਾਬ ਦੇ ਜਿਹੜੇ ਕਿਸਾਨੀ ਲੀਡਰ ਨੇ ਉਹ ਸੈਂਟਰਲ ਨੂੰ ਪਹਿਲਾਂ ਭੱਜਦੇ, ਇਹਨਾਂ ਨੂੰ ਵਿੱਚ ਨਹੀਂ ਪਾਉਂਦੇ ਕਿ ਤੁਸੀਂ ਜ਼ਿੰਮੇਵਾਰੀ ਲਈ ਸੀ, ਆਓ ਸਾਡੇ ਅੱਗੇ ਤੁਰੋ। ਹਾਲਾਂਕਿ ਮੱਥਾ ਤੁਹਾਡਾ ਸੈਂਟਰ ਨਾਲ ਹੀ ਲੱਗਣਾ, ਪਰ ਇਹਨਾਂ ਨੂੰ ਦੇ ਵਿੱਚ ਵਿਚੋਲੇ ਪਾਓ। ਜਿਨ੍ਹਾਂ ਨੇ ਬਿਆਨ ਦਿੱਤੇ Anmol Gagan Maan ਨੂੰ ਵੀਡੀਓ ਰਿਕਾਰਡਿੰਗ ਪਈ ਹੋਈ ਆ, ਉਹ ਤੇ ਮੁੱਕਰ ਨਹੀਂ ਸਕਦੀ ਕਦੀ। bhagwant mann ਨਹੀਂ ਮੁੱਕਰ ਸਕਦਾ, ਕੇਜਰੀਵਾਲ ਨੇ ਕਹਿੰਦੀ ਮੈਨੂੰ ਸੁਨੇਹਾ ਲਾ ਕੇ ਭੇਜਿਆ, ਉਹ ਨਹੀਂ ਮੁੱਕਰ ਸਕਦਾ। ਜਾਂ ਫਿਰ Anmol Gagan Maan ਝੂਠੀ ਹੈ ਜਾਂ ਕੇਜਰੀਵਾਲ ਝੂਠਾ। ਸੋ ਇਹਨਾਂ ਨੂੰ ਵਿਚੋਲੇ ਪਾਓ, ਇਹਨਾਂ ਨੂੰ ਕਹੋ ਅੱਗੇ ਹੋ ਕੇ ਤੁਰੋ, ਤੁਸੀਂ ਸਾਡੇ ਨਾਲ ਵਾਅਦੇ ਕੀਤੇ ਸੀ, ਜੇ ਨਹੀਂ ਤਾਂ ਫਿਰ ਸਰਕਾਰ ਛੱਡੋ, ਗੱਲਾਂ ਤੇ ਤੁਸੀਂ ਖਰੇ ਨਹੀਂ ਉਤਰੇ। ਸੋ ਪੰਜਾਬ ਦੇ ਲੋਕਾਂ ਨੂੰ ਨਾ ਸਿਰਫ ਤੇ ਸਿਰਫ ਇੱਕ ਬੇਵਕੂਫ ਬਣਾ ਕੇ ਪੰਜ ਸਾਲ ਰਾਜ ਕਰਨ ਦਾ ਹੀ ਫੰਡਾ ਹੁੰਦਾ, ਉਹ ਸਾਰੇ ਕਰਦੇ ਆਏ। ਪੰਜਾਂ ਸਾਲਾਂ ਦੇ ਵਿੱਚ ਸਾਡੀ ਬੁੱਧੀ ਇੰਨੀ ਕੁ ਹੈ, ਅਸੀਂ ਫੇਰ ਭੁੱਲ ਜਾਂਦੇ ਹਾਂ। ਹੁਣ ਸਾਨੂੰ ਹੁਣ ਆਮ ਆਦਮੀ ਪਾਰਟੀ ਨਾ ਹੁਣ ਸਾਨੂੰ ਬਾਦਲ ਬਾਦਲ ਚੰਗੇ ਲੱਗਣ ਲੱਗ ਪਏ ਆ, ਥੋੜ੍ਹੇ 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 ਚੰਗੇ ਲੱਗਣ ਲੱਗ ਪਏ ਸਾਨੂੰ। ਸੁਖਬੀਰ ਬਾਦਲ, ਹੁਣ ਮਜੀਠੀਆ, ਇਹ ਨਰਮ ਰੁੱਖ ਸਾਡਾ ਹੋਣ ਲੱਗ ਪਿਆ, ਕਿਉਂਕਿ ਹੁਣ ਅਗਲੀ ਵਾਰੀ ਆਪਾਂ ਹੋ ਸਕਦਾ ਇਹਨਾਂ ਨੂੰ ਚੁਣ ਲਈਏ, ਠੀਕ ਹੈ। ਉਨੀ ਕੁ ਦੇਰ ਨੂੰ ਸਾਨੂੰ ਕਾਂਗਰਸੀ ਚੰਗੇ ਲੱਗਣ ਲੱਗ ਪੈਣਗੇ, ਰਾਜਾ ਵੜਿੰਗ ਹੋਰੀ ਬੜੇ ਪਿਆਰੇ ਪਿਆਰੇ ਲੱਗਣ ਲੱਗ ਪੈਣਗੇ, ਹੈ ਜੀ। ਤੇ ਦੂਸਰੇ ਨਵਜੋਤ ਸਿੰਘ sidhu ਹੋਰੀ ਉਦੋਂ ਸ਼ੇਰ ਜ਼ਿਆਦਾ ਸੁਣਾਉਣ ਲੱਗ ਪੈਣਗੇ ਪਹਿਲਾਂ ਨਾਲੋਂ, ਤੇ ਸਾਨੂੰ ਉਹ ਵੀ ਚੰਗੇ ਲੱਗਣ ਲੱਗ ਪੈਣਗੇ, ਫਿਰ ਅਸੀਂ congress ਚੁਣ ਲੈਣੀ ਹੈ। ਸੋ ਸਿਰਫ ਤੇ ਸਿਰਫ ਆਹ ਹੀ ਫੰਡਾ ਹੈ, ਹੋਰ ਕੋਈ ਫੰਡਾ ਨਹੀਂ ਹੈਗਾ ਜੀ।
ਜੀ ਜੀ ਦਲਜੀਤ ਸਿੰਘ ਜੀ, ਕਹਿ ਲਓ ਕਿ ਤੁਸੀਂ ਕਾਫੀ ਕਹਿ ਲਓ ਕਿ ਗਹਿਰਾਈ ਦੇ ਨਾਲ ਹਰ ਇੱਕ ਵਿਸ਼ੇ ਨੂੰ ਤੁਸੀਂ ਐਕਸਪਲੇਨ ਕਰਦੇ ਹੋ ਤੇ ਧੰਨਵਾਦ ਕਰਦੇ ਤੁਹਾਡਾ। ਉਮੀਦ ਕਰਦੇ ਹਾਂ ਕਿ ਜਦ ਵੀ ਅਸੀਂ ਹਾਂ ਅਗਲੇ ਅਗਲੇ ਕਿਸੇ ਵੱਡੇ ਮੁੱਦੇ ਨਾਲ ਜੁੜਾਂਗੇ, ਤੁਸੀਂ ਇਸੇ ਤਰੀਕੇ ਨਾਲ ਕਹਿ ਲਓ ਕਿ ਸਾਡੇ ਦਰਸ਼ਕਾਂ ਨੂੰ ਜਵਾਬ ਦਿਓਗੇ, ਇਸ ਤਰੀਕੇ ਨਾਲ ਸਾਰੇ ਵਿਸ਼ੇ ਨੂੰ ਤੁਸੀਂ ਐਕਸਪਲੇਨ ਕਰੋਗੇ।
ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਸੁਣਦੇ ਨੇ, ਸਾਡੀਆਂ ਗੱਲਾਂ ਉਹਨਾਂ ਨੂੰ ਚੰਗੀਆਂ ਲੱਗਦੀਆਂ। ਤੇ ਬੇਨਤੀ ਇਹੀ ਹੈ ਕਿ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ YouTube ਦੇ ਉੱਤੇ ਸਾਨੂੰ, ਤੇ ਸਾਡਾ ਨਵਾਂ Facebook page ਜੋ ਹੈਗਾ ਉਹਨੂੰ ਫੋਲੋ ਜ਼ਰੂਰ ਕਰੋ, ਕਿਉਂਕਿ ਉਹਦੇ ਉੱਤੇ ਫੋਲੋਅਰਸ ਬਹੁਤ ਘੱਟ ਨੇ। ਦੋ ਵਾਰ ਸਟ੍ਰਾਈਕ ਆਨ ਕਰਕੇ ਵੱਡਾ ਪੇਜ ਸੀ ਸਾਡਾ ਜਿਹੜਾ ਬਹੁਤ ਜ਼ਿਆਦਾ ਫੋਲੋਅਰਸ ਵਾਲਾ, ਉਹ ਬੰਦ ਹੋ ਚੁੱਕਿਆ। ਹੁਣ ਇੱਕ ਨਵਾਂ ਪੇਜ ਬਣਾਇਆ ਹੋਇਆ, ਪਰ ਉਹਦੇ ਉੱਤੇ ਫੋਲੋਅਰਸ ਜਿਹੜੇ ਨੇ ਚਾਹੀਦੇ ਨੇ, ਬਹੁਤ ਜ਼ਿਆਦਾ ਚਾਹੀਦੇ ਆ। ਸੋ ਵੱਧ ਤੋਂ ਵੱਧ ਉਹਨੂੰ ਫੋਲੋ ਕਰੋ ਜੀ।
ਜੀ, ਤੇ ਹੁਣ ਵੇਲਾ ਹੋ ਗਿਆ Pride Punjab TV ਦੇਖਦੇ ਦਰਸ਼ਕਾਂ ਤੋਂ ਇਜਾਜ਼ਤ ਲੈਣ ਦਾ। ਧੰਨਵਾਦ।